ਜਿਵੇਂ ਦਿਨ ਆਉਂਦਾ ਦਿਨ ਚਲਿਆ ਜਾਂਦਾ, ਰਾਤ ਚਲੀ ਜਾਂਦੀ ਹੈ, ਇਸੇ ਤਰ੍ਹਾਂ ਦੁੱਖ ਤੇ ਸੁੱਖ ਇਹ ਦੋਨੇ ਗਹਿਣੇ ਸਾਨੂੰ ਦਿੱਤੇ ਨੇ ਪਰਮਾਤਮਾ ਨੇ। ਅੱਜ ਤੇਰੇ ਤੇ ਦੁੱਖ ਹੈ, ਸੰਕਟ ਚੱਲਦਾ, ਕੋਈ ਮਾੜਾ ਸਮਾਂ ਚੱਲਦਾ ਹੈ, ਇਹਨੇ ਵੀ ਲੰਘ ਜਾਣਾ ਹੈ। ਅੱਗੇ ਫਿਰ ਸੁੱਖਾਂ ਦੀ ਪ੍ਰਾਪਤੀ ਹੈ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਜੇ ਅੱਜ ਸੁੱਖਾਂ ਵਿੱਚ ਆ, ਕਹਿੰਦੇ ਦੁੱਖ ਵੀ ਆ ਸਕਦਾ। ਇਹਨਾਂ ਦਾ ਮੁਕਾਬਲਾ ਕਰੀਏ ਪਿਆਰਿਓ, ਡਰੀਏ ਨਾ ਇਹਨਾਂ ਤੋਂ। ਜਦੋਂ ਕੋਈ ਸਤਿਗੁਰਾਂ ਦੇ ਭਾਣੇ ਵਿੱਚ ਚੱਲਦਾ, ਗੁਰਬਾਣੀ ਦੇ ਮੁਤਾਬਕ ਚੱਲਦਾ ਹੈ, ਸਤਿਗੁਰਾਂ ਦੇ ਬਚਨਾਂ ਦੇ ਮੁਤਾਬਕ ਚੱਲਦਾ ਹੈ, ਸਤਿਗੁਰੂ ਕਹਿੰਦੇ ਉਹਦੀ ਫਿਰ ਇੱਕ ਦਿਨ ਚੜ੍ਹਦੀ ਕਲਾ ਹੋ ਜਾਂਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਸ ਧਨ ਕੋ ਚਾਰ ਕੁੰਟ ਉਠ ਧਾਵੈ। ਦੇਖੋ ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਬਚਨ ਕਰਦੇ, ਕਹਿੰਦੇ ਜਿਹੜੀ ਮਾਇਆ ਦੇ ਵਾਸਤੇ ਤੂੰ ਚਾਰੇ ਕੁੰਟਾਂ ਵਿੱਚ ਤੁਰਿਆ ਫਿਰਦਾ ਹੈ, ਕਹਿੰਦੇ ਜੇ ਤੇਰੇ ਕਰਮਾਂ 'ਚ ਹੋਈ ਮਾਇਆ ਨਾ, ਤੈਨੂੰ ਇੱਥੇ ਵੀ ਮਿਲ ਜਾਣੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਕਹਿੰਦੇ ਗੁਰੂ ਦੀ ਸੇਵਾ ਕਰਿਆ ਕਰ, ਤੈਨੂੰ ਨਾਮ ਦਾ ਧਨ ਵੀ ਮਿਲ ਜਾਣਾ ਹੈ, ਤੈਨੂੰ ਦੁਨਿਆਵੀ ਧਨ ਵੀ ਮਿਲ ਜਾਣਾ ਹੈ। ਕਿਉਂਕਿ ਗੱਲ ਤਾਂ ਸਾਰੀ ਪਿਆਰਿਓ ਸਾਡੇ ਜੁੜਨ ਤੇ ਖੜੀ ਹੈ ਸਤਿਗੁਰਾਂ ਦੇ ਨਾਲ। ਜਦੋਂ ਅਸੀਂ ਜੁੜ ਗਏ ਨਾ, ਫਿਰ ਗੁਰੂ ਰਾਮਦਾਸ ਮਹਾਰਾਜ ਇੱਕ ਬਚਨ ਕਰਦੇ ਨੇ, ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜਾ ਕੋਈ ਰਾਹ ਤੇ ਚੱਲ ਪੈਂਦਾ ਨਾ ਸੰਗਤ ਵਾਲੇ ਤੇ, ਜਿਹੜਾ ਕੋਈ ਗੁਰੂ ਦੇ ਰਾਹ ਤੇ ਚੱਲ ਪੈਂਦਾ, ਫਿਰ ਦੁਨੀਆ ਦੀ ਸੰਗਤ ਉਹਦੀ ਸੋਭਾ ਕਰਦੇ ਨੇ, ਆਟੋਮੈਟਿਕ ਖੇਡ ਵਰਤ ਜਾਂਦੀ ਹੈ। ਕਹਿੰਦੇ ਬੜਾ ਚੰਗਾ ਬੰਦਾ ਬਈ। ਉਹ ਚੰਗਾ ਕਿਉਂ ਹੈ? ਕਿਉਂਕਿ ਉਹ ਗੁਰੂ ਦੀ ਸੰਗਤ ਵਿੱਚ ਸ਼ਾਮਲ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸੇ ਕਰਕੇ ਸਤਿਗੁਰੂ ਕਹਿ ਰਹੇ ਨੇ ਅੱਜ ਦੇ ਸਮੇਂ ਵਿੱਚ, ਕਹਿੰਦੇ ਬੜੇ ਥੋੜੇ ਨੇ, ਬੜੇ ਘੱਟ ਨੇ। ਕੌਣ? ਤੇਰਾ ਸਿਮਰਨ ਕਰਨ ਵਾਲੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ ਆਓ।